ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਤੁਹਾਡੇ ਛੋਟੇ ਭਰਾ ਨੇ ਇੱਕ ਕੰਮ ਸਟਾਰਟ ਕੀਤਾ ਕੱਪੜੇ ਦਾ, ਤੇ ਆਪਣੇ ਕੋਲੇ ਜਿਵੇਂ ਅੱਜ ਜਵਾਕਾਂ ਵਾਲੀ ਹੁੱਡੀ ਹੈ ਜੀ, ਇਹ ਹੈਗੀ ਹੈ 150 ਰੁਪਏ ਦੇ ਵਿੱਚ। ਆਪਣੇ ਕੋਲੇ ਵੀ ਲੇਡੀਜ਼ ਬਲੇਜ਼ਰ, ਪੂਰੇ ਘੈਂਟ ਬਲੇਜ਼ਰ ਲੇਡੀਜ਼ ਆ ਦੇਖੋ ਜੀ, ਸਿਰਫ ਤੋਂ ਸਿਰਫ 400 ਰੁਪਏ ਦੀ ਰੇਂਜ ਜੀ, ਜੋ ਸਾਨੂੰ ਦੁਕਾਨ ਦੇ ਵਿੱਚ ਨਾ ਬਾਹਲਾ 700-800 ਰੁਪਏ ਦਾ ਮਿਲਦਾ ਜੀ। ਦੇਖੋ ਜੀ, ਪੂਰੀ ਘੈਂਟ ਆਈਟਮ। ਆਪਣੇ ਕੋਲੇ ਹੋਰ ਵੀ ਲੇਡੀਜ਼ ਬਲੇਜ਼ਰ ਆ ਜੀ, ਲੌਂਗ ਤੋਂ ਲੌਂਗ। ਦੇਖੋ ਜੀ, ਸਾਰੀਆਂ ਘੈਂਟ ਫੈਂਸੀ ਆਈਟਮਾਂ, ਬਹੁਤ ਸੋਹਣੀਆਂ ਸੋਹਣੀਆਂ ਆਈਟਮਾਂ ਜੀ ਆਪਣੇ ਕੋਲੇ, ਸਾਰਾ ਨਿਊ ਮਾਲ। ਠੀਕ ਹੈ ਜੀ। ਆਪਣੀ ਜੰਗੀਆਣੇ ਬੱਸ ਸਟੈਂਡ ਤੇ ਸੇਲ ਲੱਗੀ ਹੁੰਦੀ ਹੈ ਜੀ। ਇੱਧਰ ਭਦੌੜ ਪੈ ਜਾਂਦਾ ਜੀ, ਦਿਖਾਈ ਇੱਧਰ ਬੇਟਾ। ਠੀਕ ਹੈ ਜੀ। ਇੱਧਰੋਂ ਸਲਾਦਪੁਰਾ ਫਰੀਦਕੋਟ ਵਾਲਾ ਰੋਡ ਪੈ ਜਾਂਦਾ ਜੀ। ਠੀਕ ਹੈ ਜੀ। ਟੋਪੀਆਂ, ਦਸਤਾਨੇ ਆਪਣੇ ਕੋਲੇ ਸਾਰਾ ਕੁਝ ਹੁੰਦਾ ਜੀ। ਟੋਪੀਆਂ, ਦਸਤਾਨੇ ਆਪਾਂ ਤੁਹਾਨੂੰ ਹੋਰ ਵੀ ਆਈਟਮਾਂ ਦਿਖਾ ਦਿੰਦੇ ਹਾਂ। ਫਲੱਫੀ ਹਾਫ ਬਾਜੂ 500 ਰੁਪਏ ਦੀ ਰੇਂਜ ਜੀ, 650 ਦੇ ਵਿੱਚ ਜੀ। ਫਲੱਫੀ ਜੀ, ਵਿੱਚ ਉਵੇਂ ਦੀ ਫਰ ਲੱਗੀ ਹੋਊ ਜੀ। ਸਵਰਸੀਬਲ ਪੀਸ ਜੀ 700 ਰੁਪਏ ਦਾ ਜੀ। ਹੁੱਡੀ ਜੀ ਆਪਣੇ ਕੋਲੇ 200 ਰੁਪਏ ਦੀ ਜੀ। lower ਆ ਜੀ 200 ਰੁਪਏ ਦੀ ਜੀ। ਹੋਰ ਆਪਣੇ ਕੋਲੇ ਬਹੁਤ ਆਈਟਮ ਆ ਜੀ। ਹਾਂਜੀ, ਇਹ ਆਪਣਾ ਚੈਨਲ ਬਣਾਇਆ ਵਾ YouTube ਜੀ। ਜੇ ਕਿਸੇ ਭਰਾ ਦਾ ਹੌਸਲਾ ਟੁੱਟਿਆ ਹੁੰਦਾ ਵੀ ਸਾਡੇ ਕੋਲੇ ਕੋਈ ਕੰਮ ਨਹੀਂ, ਰੁਜ਼ਗਾਰ ਨਹੀਂ, ਆਪਣੇ ਕੋਲੇ ਕੋਈ ਵੀ ਵੀਰ ਭੈਣ 10,000 ਰੁਪਏ ਲੈ ਕੇ ਆ ਜੇ, ਆਪਾਂ ਉਹਦਾ ਰੁਜ਼ਗਾਰ ਤੋਰ ਦਾਂਗੇ, ਜਿਵੇਂ ਦਾ ਆਪਾਂ ਕੀਤਾ। ਵਾਹਿਗੁਰੂ ਨੇ ਜਿੰਨਾ ਕੁ ਆਪਾਂ ਨੂੰ ਹੌਸਲਾ ਦਿੱਤਾ, ਆਪਾਂ ਤੁਹਾਡੀ ਉਨੀ ਕੁ ਹੈਲਪ ਕਰ ਸਕਦੇ ਹਾਂ। ਬਾਕੀ thank you, like ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦੇਣਾ, ਕਮੈਂਟ ਵੀ ਕਰ ਦੇਣਾ, ਨਾਲੇ ਦੱਸਿਓ ਵੀਰੇ ਵੀ ਕਿੱਦਾਂ ਦਾ ਲੱਗਿਆ।